ਮੁਸਲਮਾਨਾਂ ਨੂੰ ਕੱਢ ਕੇ ਬਾਹਰ ਬਿਠਾ ਤਾ ਤਾਂ ਅਸੀਂ ਵੀ ਚਲੇ ਗਏ ਘਰ ਦੇ ਬਾਹਰ।
ਅੱਛਾ।
ਹਾਂਜੀ।
ਕਿੱਥੇ ਸਨਾਣੇ ਕੈਂਪ ਲੱਗਿਆ ਦਾ?
ਸਨਾਣੇ, ਹਾਂ।
ਅੱਛਾ।
ਇਹ ਜਿਹੜੇ ਇੱਥੇ ਵਾਲੇ ਆ, ਬੜੇ ਬੰਦੇ ਦੇ ਇੱਥੇ ਸ਼ੇਖ ਰੋਪੜ ਵਿੱਚ, ਉਹ ਕਹਿੰਦੇ ਪਾਕਿਸਤਾਨ ਇੱਧਰ ਬਣਾਉਣਾ, ਗੌਰਮੈਂਟ ਕਹਿੰਦੀ ਵੀ ਉੱਧਰ ਬਣਾਉਣਾ।
ਅੱਛਾ।
ਜਦ ਨੂੰ ਉਹ ਮਨੀਸ਼ਰ ਦੇ ਕੇ ਆਇਆ, ਜਦ ਨੂੰ ਉਹਦੇ ਆਉਂਦੇ ਨੂੰ ਬਾਈਕਾਟ ਕਰਕੇ ਸਟੇਸ਼ਨ ਪਰੇ ਫੜ ਲਿਆ ਪੁਲਿਸ ਨੇ।
ਹੂੰ। ਕਿਹਨੂੰ?
ਉਹ ਸ਼ੇਖ ਨੂੰ।
ਅੱਛਾ।
ਬਈ ਪਾਕਿਸਤਾਨ ਉੱਧਰ ਬਣ ਚੁੱਕਾ, ਤੁਹਾਡਾ ਫੈਸਲਾ ਹੋ ਗਿਆ, ਗੌਰਮੈਂਟ ਦਾ ਫੈਸਲਾ, ਤੁਸੀਂ ਬਸ।
ਹੂੰ।
ਕਹਿੰਦਾ ਮੈਨੂੰ ਆਹ ਕਹਿੰਦਾ ਤੈਨੂੰ ਡੱਬੇ 'ਚ ਬਿਠਾ ਦੇਣਾ, ਤੇਰਾ ਡੱਬਾ ਪਾਕਿਸਤਾਨ ਨੂੰ ਜਾਊਗਾ ਸਿੱਧਾ।
ਹੂੰ।
ਗਿਆ ਪਤਾ ਨਹੀਂ, ਨਹੀਂ ਗਿਆ।
ਸ਼ੇਖ ਦੇਖਿਆ ਸੀ ਤੁਸੀਂ?
ਨਹੀਂ।
ਸੁਣਿਆ ਸੀ?
ਸੁਣਿਆ ਸੀ ਵੀ ਬੜਾ ਬੰਦਾ ਸੀ ਰੋਪੜ ਵਿੱਚ ਸਾਰੇ ਵਿੱਚ।
ਹੂੰ। ਅੱਛਾ।
ਜਿਹੜਾ ਕੋਈ ਫੈਸਲਾ ਥਾਣੇ 'ਚ ਨਹੀਂ ਹੁੰਦਾ, ਘਰੇਲੂ ਜਾ ਕੇ ਉੱਥੇ ਕਰ ਲੈਂਦੇ ਪਹਿਲਾਂ ਹੀ, ਗਾਹਾਂ ਲੈ ਜਾਂਦੇ।
ਹੂੰ। ਹੂੰ। ਹੂੰ।
ਉੱਥੇ ਜਿਹਦੇ ਲਾਠੀ ਮਾਰੀ ਉਹਨੂੰ ਸ਼ੇਰ ਕੀ ਦਵਾ ਦੇਣਾ, ਚੱਲ।
ਅੱਛਾ, ਫੈਸਲੇ ਸ਼ੇਖ ਥਾਣੇ 'ਚ ਨਹੀਂ ਸੀ ਹੁੰਦੇ?
ਬਸ।
ਸ਼ੇਖ ਉੱਥੇ ਆਪੇ ਕਰਾ ਦਿੰਦੇ ਸੀ ਫੈਸਲੇ।
ਉਹ ਬੜਾ ਬੰਦਾ ਤਾਂ ਨਾ ਬਹੁਤ।
ਅੱਛਾ।
ਹਾਂ।
ਹੂੰ।
ਤਾਂ ਹੀ ਤਾਂ ਮਨੀਸ਼ਰ ਲੈਣ ਗਿਆ ਤਾਂ ਇੱਧਰ ਪਾਕਿਸਤਾਨ ਬਣਾਓ,
ਹੂੰ। ਹੂੰ।
ਬਣਾ ਤਾ ਉੱਧਰ, ਉਹਦੇ ਉਧਰ ਫੈਸਲਾ ਹੋ ਗਿਆ।
ਉਹਨਾਂ ਨੂੰ ਭੁਲੇਖਾ ਸੀਗਾ ਕਿ ਪਾਕਿਸਤਾਨ ਇੱਥੇ ਬਣੂਗਾ, ਬਣ ਗਿਆ ਉੱਧਰ।
ਹਾਂ, ਬਣ ਗਿਆ ਉੱਧਰ, ਕਾਗਜ਼ਾਂ ਵੀ ਉੱਥੇ ਦੇਖਦਾ ਉਹਨੂੰ ਫੜ ਲਿਆ ਜਾਂਦੇ, ਹਥਕੜੀ ਲਾ ਲਈ ਸਟੇਸ਼ਨ ਪਰੇ।
ਹੂੰ। ਹੂੰ। ਅੱਛਾ ਅੱਛਾ। ਇਹ ਗੱਲ ਕਿੱਥੋਂ ਸੁਣੀ ਤੁਸੀਂ?
ਬਾਈਕ ਨੇ ਤੁਰਦੀ ਫਿਰਦੀ ਸੁਣੀ ਆ, ਦੇਖੀ ਨਹੀਂ ਹੈ। ਸੁਣੀ ਹੋਵਾਂ, ਦੇਖੀ ਨਹੀਂ ਹੈ।
ਤੁਹਾਡਾ ਨਾਂ ਕਿਆ ਹੈ?
ਭੂਰਾ ਸਿੰਘ।
ਪਿਤਾ ਜੀ ਦਾ ਨਾਂ?
ਸ਼ੇਰ ਸਿੰਘ।
ਦਾਦਾ ਜੀ ਦਾ ਨਾਂ?
ਹੀਫਾ ਸਿੰਘ।
ਪੜਦਾਦੇ ਦਾ ਨਾਂ?
ਪੜਦਾਦੇ ਦਾ ਨਹੀਂ ਆਉਂਦਾ, ਮੈਂ ਦੇਖਿਆ ਹੀ ਨਹੀਂ ਮੈਂ।
ਅੱਛਾ, ਦਾਦੇ ਤੱਕ ਹੀ ਪਤਾ। ਦਾਦ ਹਾਂ, ਦਾਦੇ ਦਾ ਪਤਾ ਆਪਾਂ।
ਦਾਦਾ ਦੇਖਿਆ ਮੈਂ,
ਹੂੰ।
ਦਾਦਾ ਮੇਰੀ ਸੋਝੀ 'ਚ ਮਰਿਆ।
ਅੱਛਾ।
ਸਾਰੀ ਦੁੱਗਰੀ ਮੁਸਲਮਾਨਾਂ ਦੀ ਜਾਂ ਹਰੀਜਨ ਤੇ।
ਅੱਛਾ।
ਬਸ।
ਤੁਸੀਂ ਸ਼ੁਰੂ ਤੋਂ ਇੱਧਰ ਦੇ ਰਹਿਣ ਵਾਲੇ ਕਿ
ਇੱਧਰ ਇੱਧਰ ਦੀ, ਇੱਥੇ ਦੀ।
ਇੱਥੇ ਦੇ? ਸ਼ੇਰ ਸਿੰਘ ਜੀ, ਤੁਸੀਂ ਤਾਂ ਉੱਧਰੋਂ ਆਏ ਆ।
ਇਹ
ਪਾਕਿਸਤਾਨ ਤੋਂ ਆਇਆ।
ਇਹ ਪਾਕਿਸਤਾਨ ਤੋਂ ਆਏ ਆ।
ਅੱਛਾ, ਪਾਕਿਸਤਾਨ ਦੀ ਹਕੀਕਤ ਦੱਸੂਗਾ ਪਹਿਲਾਂ।
ਹੂੰ। ਇਹਨਾਂ ਨਾਲ ਵੀ ਅਸੀਂ ਗੱਲਾਂ ਕੀਤੀਆਂ। ਇਹ ਕਹਿੰਦੇ ਪਾਕਿਸਤਾਨ ਤੋਂ ਆਏ, ਕਹਿੰਦੇ ਮੇਰੇ ਆੜੀ ਐ, ਕਹਿੰਦੇ ਜਾ ਕੇ ਤੁਹਾਨੂੰ ਮਿਲਾਉਣਾ, ਇਹ ਸ- ਤੁਹਾਡੇ ਕੋਲ ਲੈ ਆਏ ਸਾਨੂੰ।
ਮੈਂ ਤਾਂ ਜਿਹੜੀ ਚੀਜ਼ ਦੇਖੀ ਹੈ ਨਾ, ਸੁਣੀ ਸੁਣਾਈ ਹੈ, ਅੱਖੀਂ ਮੈਂ ਨਹੀਂ ਦੇਖੀ ਕਿ ਛੋਟੇ ਨੂੰ ਕੌਣ ਜਾਂਦਾ ਰੋਪੜ।
ਹੂੰ। ਹੂੰ। ਹੂੰ।
ਜਦ ਤਾਂ ਮੈਂ ਚਾਰੀ ਜੋ ਉਰਦੂ ਦੀ ਪੜ੍ਹਾਈ ਸੀ, ਉਹ ਧਰਤੀ ਪਰ ਲਿਖਾ ਲੈਣਾ ਉੱਥੇ, ਭੈਣ ਜੀ ਨੇ ਮਿਟਾ ਦੇਣਾ ਬਸ।
ਧਰਤੀ ਦੇ ਹੀ?
ਧਰਤੀ ਪਰ ਲਿਖਣਾ ਪੈਂਤੀ ਅੱਖਰ, ਉਹ ਵੀ ਮਿਟਾ ਦੇਣੇ, ਫਿਰ ਦੇਖੋ।
ਅੱਛਾ। ਜ਼ਮੀਨ ਤੇ ਲਿਖੀ ਜਾਣੇ।
ਆ ਵੀ ਦੇਖੋ, ਬਲੈਕ ਬੋਰਡ ਕੁਛ ਨਹੀਂ ਸੀ?
ਹੈ ਨਾ, ਕੋਈ ਕਿਤਾਬ ਨਹੀਂ ਸੀ। ਕਿਤਾ ਜਿਹੜੇ ਦੂਸਰੀ ਤੀਸਰੀ ਵਾਲੇ ਉਹਨਾਂ ਨੂੰ ਕਿਤਾਬਾਂ ਤੀਆਂ, ਜਿਹੜੇ ਪਹਿਲੀ ਪੂਰੀ ਕੱਚੀ ਵਾਲੇ ਤੇ ਉਹ ਉੱਥੇ ਲਿਖ ਦਿਓ, ਚੱਲ ਮਿਟਾ ਦਿਓ।
ਅੱਛਾ। ਹੂੰ। ਪਿੰਡ ਦੁਗਰੀ ਚ ਸੀਗਾ ਆਪਣੇ ਸਕੂਲ ਸੀਗਾ ਇੱਥੇ?
ਸਕੂਲ ਆ ਆ ਮਹਾਜਨ ਸਕੂਲ ਉਹਨਾਂ ਦੇ ਸੀ।
ਆ ਮਸਜਿਦ ਚ?
ਹਾਂ, ਉਹੀ ਪੜ੍ਹਾਉਂਦੇ ਤੇ ਬੁਰਕੇ ਲਏ ਵੇ ਹੁੰਦੇ ਤੇ ਅੱਖਾਂ ਨੰਗੀਆਂ ਹੁੰਦੇ ਤੇ ਬਸ, ਬਾਕੀ ਸਾਰਾ ਚੋਗਾ,
ਅੱਛਾ। ਅੱਛਾ।
ਬਹੁਤ ਬੜੇ ਕੱਪੜੇ ਪੈਰਾਂ ਤਾਂ ਕੋਈ ਦੁਸ਼ਮਣ ਨਹੀਂ ਦਿਖਾਉਣਾ, ਇੱਕ ਹੱਥ ਇੱਕ ਅੱਖਾਂ ਵਾਸਤੇ ਦੇਖਣ ਦਿਖਾਉਣੇ ਪੜ੍ਹਾਉਣੇ ਬੱਚਿਆਂ ਨੂੰ।
ਹੂੰ। ਨਾਂ ਯਾਦ ਹੈ ਕਿਸੇ ਮਾਸਟਰ ਦਾ, ਕਿਸੇ ਭੈਣ ਜੀ ਦਾ?
ਨਹੀਂ,
ਸਕੂਲ ਜਾਂਦੇ ਸੀ ਤੁਸੀਂ?
ਅਸੀਂ ਦੇਖਿਆ ਹੀ ਹੈ ਬਸ, ਸੋਝੀ ਨਹੀਂ ਹੈ, ਪੜ੍ਹੇ ਨਹੀਂ ਹੈ। ਅਸੀਂ ਆਹ ਦੇਖਿਆ ਜਿਹੜਾ ਤੁਹਾਨੂੰ ਦੱਸਤਾ ਵੀ ਧਰਤੀ ਪਰ ਕਰਾਉਂਦੇ ਤੇ
ਹੂੰ। ਮਸਜਿਦ ਦੇ ਵਿੱਚ ਮ- ਇਮਾਮ ਕੌਣ ਸੀ, ਮੁੱਲਾ ਕੌਣ ਸੀ?
ਇੰਨਾ ਨਹੀਂ ਪਤਾ।
ਦੇਖੇ ਹੈ? ਰੌਣਕਾਂ ਲੱਗਦੀਆਂ ਦੇਖੀਆਂ?
ਪਰਨਾ ਵਿਛਾ ਲੈਣਾ ਬਸ, ਮੱਥਾ ਟੇਕ ਕੇ ਗਾਹਾਂ ਲੱਗ ਜਾਣਾ, ਆਪਣੇ ਵਾਂਗੂ ਥੋੜ੍ਹਾ ਵੀ ਘਾਟਾ ਲਾ ਦੇਣਾ
ਅੱਛਾ। ਅੱਛਾ।
ਬਸ। ਮਹਿਰ ਸਾਹਿਬ ਸਲਾਮ, ਸਾਹਿਬ ਨੂੰ ਸਲਾਮ, ਭਾਈ ਸਾਹਿਬ ਨੂੰ, ਪਿਓ ਨੂੰ ਸਲਾਮ ਹੈ, ਮੈਨੂੰ ਕੋਈ ਨਹੀਂ।
ਹੂੰ।
ਜੇ ਸਲਾਮ ਕਹਿਣੀ ਨਾ, ਉਹਨੇ ਕਹਿਣਾ ਵੀ ਉਹਨੂੰ ਹੈ, ਮੈਨੂੰ ਨਹੀਂ ਹੈ ਬਸ।
ਹੂੰ। ਅੱਛਾ, ਹੁਣ ਇਹ ਗੱਲ ਕਰਦੇ ਹਾਂ ਆਪਾਂ ਦੁੱਗਰੀ ਦੇ ਆਲੇ ਦੁਆਲੇ ਦੇ ਪਿੰਡਾਂ ਦੇ ਨਾਮ ਦੱਸਿਓ ਜਰਾ।
ਅਲੀਪੁਰ,
ਹੂੰ।
ਘਨੌਲੀ, ਸਿੰਘਪੁਰਾ,
ਜੀ। ਜੀ।
ਡਗੌਲੀ, ਚੱਕ,
ਜੀ। ਹੂੰ। ਹੋਰ?
ਚੈੜੀਆਂ, ਧੋ, ਸਨਾਣਾ, ਲਾਡਲ, ਲਾਡਲ, ਭੈਰੋਪੁਰ, ਸੈਨਪੁਰ, ਖੁਆਸਪੁਰਾ,
ਜੀ। ਜੀ। ਹੂੰ। ਜੀ। ਹੂੰ। ਜੀ। ਹੂੰ। ਹੂੰ।
ਡਕਾਲਾ, ਚੰਦਪੁਰ।
ਜੀ। ਹਾਂਜੀ। ਕੋਈ ਰਹਿ ਨਾ ਜਾਵੇ।
ਰੱਖਣੇ ਤਾਂ ਸਾਰੇ ਹੀ ਆ।
ਹੋਰ ਦੱਸ ਦਿਓ, ਦੋ ਦੋ ਚਾਰ ਦੱਸ ਦਿਓ ਹੋਰ।
ਫੇਡਿਆਂ, ਲਵੀ ਮਾਜਰਾ, ਬੱਦੋ ਮਾਜਰਾ, ਪਟਿਆਲਾ, ਚੱਕ ਨੀਲਾ,
ਹੂੰ। ਜੀ। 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 ਜੀ।
ਬਸ।
ਸੋਝੀ ਤਾਂ ਕਾਇਮ ਹੈ ਤੁਹਾਡੀ, ਅਸੀਂ ਸੋਝੀ ਚੈੱਕ ਕਰਦੇ ਆਂ ਬਜ਼ੁਰਗਾਂ ਦੀ।
ਸੋਝੀ ਤਾਂ ਠੀਕ ਹੈ।
ਹਾਂ, ਕਾਇਮ ਹੈ। ਦੇਖੋ ਜੀ, ਨੱਬੇ ਸਾਲ ਦੇ ਭੂਰੂ ਸਿੰਘ ਔਰ ਸੋਝੀ ਬਿਲਕੁਲ ਕਾਇਮ ਹੈ। ਦੇਖੋ, ਨੱਬੇ ਸਾਲ ਦੇ ਬਜ਼ੁਰਗ ਸਾਡੇ ਨਾਲ ਬੈਠੇ ਹੈ ਸਰਦਾਰ ਸ਼ੇਰ ਸਿੰਘ, ਇਹਨਾਂ ਦੇ ਵੀ ਵੀਡੀਓਜ਼ ਅਸੀਂ ਕੀਤੇ ਨੇ। ਇਹ ਪਿੰਡ ਦੇ ਹੀ ਰਹਿਣ ਵਾਲੇ ਨੇ, ਪੁਰਾਣੇ ਇੱਥੇ ਦੇ ਵਸਨੀਕ ਨੇ ਔਰ ਪਿੰਡ ਦੇ ਸਰਪੰਚ ਸਾਹਿਬ ਤੇ ਹੋਰ ਮੋਹਤਬਰ ਸ਼ਖਸੀਅਤਾਂ ਵੀ ਸਾਡੇ ਨਾਲ ਜੁੜੀਆਂ ਨੇ। ਜਿਸ ਪਿੰਡ ਦੇ ਵਿੱਚ ਜਾਂਦੇ ਹਾਂ, ਉਹ ਪਿੰਡ ਦੇ ਲੋਕ ਸਾਨੂੰ ਭਰਵਾਂ ਹੁੰਗਾਰਾ ਦਿੰਦੇ ਨੇ। ਔਰ ਦੇਖੋ, ਪਿੰਡ ਜਿਹੜਾ ਹੈ ਦੁੱਗਰੀ ਦਿਖਾ ਰਹੇ ਹੈ ਔਰ ਮੁਸਲਮਾਨਾਂ ਦਾ ਵਸੇਬ ਸੀ ਕਿਸੇ ਸਮੇਂ ਇਸ ਪਿੰਡ ਦੇ ਵਿੱਚ। ਸਰਦਾਰ ਭੂਰੂ ਸਿੰਘ ਨੱਬੇ ਸਾਲ ਦੇ ਹੈ, ਗੱਲਾਂ ਬਾਤਾਂ ਇਹਨਾਂ ਦੇ ਨਾਲ ਕਰ ਰਹੇ ਹਾਂ, ਪੁਰਾਣੇ ਵਿਰਸੇ ਤੇ ਵਿਰਾਸਤ ਦੀਆਂ ਗੱਲਾਂ ਹੋਣਗੀਆਂ।
ਵੀਡੀਓ ਨੂੰ ਅਖੀਰ ਤੱਕ ਦੇਖਦੇ ਰਹੋ। ਹਾਂ, ਚੰਗਾ ਲੱਗੇ ਤਾਂ ਸ਼ੇਅਰ ਜ਼ਰੂਰ ਕਰਿਓ ਜੀ। ਬਹੁਤ ਵਧੀਆ, ਤੁਸੀਂ ਤਾਂ ਸਾਰੇ ਪਿੰਡਾਂ ਦੇ ਨਾਂ ਸੁਣਾ ਤੇ ਗਿਣਾ ਤੇ ਨਜ਼ਾਰਾ ਆ ਗਿਆ। ਇਹਨਾਂ ਤੋਂ ਵੀ ਪੁੱਛੇ ਸੀ, ਇਹਨਾਂ ਨੇ ਵੀ ਪੂਰੇ ਸੁਣਾ ਤੇ ਸੀਗੇ।
ਅੱਛਾ,
ਹੂੰ ਕੰਮਕਾਰ ਕੀ ਕਰਦੇ ਸੀ ਆਪਾਂ?
ਮੈਂ ਲੱਕੜ ਦਾ ਕੰਮ ਕਰਿਆ ਪਹਿਲਾਂ ਤੇ।
ਲੱਕੜ ਦਾ ਕੰਮ ਕਿਆ ਮਿਸਤਰੀ ਦਾ ਕੰਮ?
ਵੱਢਣੀ, ਟੁਕਣੀ, ਮੁੱਲ ਲੈਣੀ, ਵੇਚਣੀ, ਭੱਠੇ ਵਾਲੇ ਨੂੰ ਬਾਲਣ ਦੇਣਾ, ਜਾਂ ਬਾਲਣ ਵਾਲੇ ਭੱਠੇ ਤੇ।
ਹਾਂ ਜੀ। ਅੱਛਾ ਜੀ। ਹੂੰ ਜੀ।
ਹੁਣ ਤਾਂ ਬਿਜਲੀ ਵਾਲੇ ਹੋ ਗਏ, ਜਾਂ ਬਾਲਣ ਵਾਲੇ ਤੇ ਪੈਸੇ ਪਹਿਲਾਂ ਦੇ ਜਾਂਦੇ ਤੇ ਉਹ ਵੀ ਲੱਕੜੀ ਦੇਣੀ ਨਹੀਂ ਕਿਸੇ ਨੂੰ।
ਹੂੰ ਅੱਛਾ ਜੀ।
ਜਿਹਦੇ ਕੋਲ ਠੇਕੀ ਲਾਈ ਆ, ਜਿੱਦਣ ਗੱਡੀ ਹੋ ਗਈ ਪੰਜਾਹ ਕੁਇੰਟਲ, ਵੀਹ ਕੁਇੰਟਲ ਸਾਡੀ ਗੱਡੀ 'ਚ ਪਾ ਦਿੱਤੀ।
ਹੂੰ ਲੱਕੜੀ ਫਿਰ ਕਿੱਥੋਂ ਲਿਆਉਂਦੇ ਸੀਗੇ ਤੁਸੀਂ?
ਪਿੰਡਾਂ 'ਚੋਂ ਆਇਆ ਪਿੰਡ ਤਾਂ ਹੀ ਆਈਨੇ ਦੱਸੇ।
ਪਿੰਡਾਂ ਚੋਂ। ਜੰਗਲ ਜੁੰਗਲ ਪੂਰੇ ਹੈਗੇ ਸੀ ਪਿੰਡਾਂ 'ਚ?
ਜੰਗਲ ਤਾਂ ਬਾਹਰ ਆ ਸਾਡਾ, ਅਸੀਂ ਨਹੀਂ ਚਾਰ ਦਫਾ ਨਹੀਂ ਹੈ।
ਹੂੰ
ਸਾਡੇ ਸਰਪੰਚ ਸਾਹਿਬ ਹੈਗੇ ਤੇ ਨਾ ਪੁਰਾਣੇ, ਉਹਨਾਂ ਨੇ ਦਫਾ ਨਹੀਂ ਬਣਾਇਆ ਹੈ, ਚਾਰ ਦਫਾ ਨਹੀਂ ਹੈ ਸਾਡਾ।
ਜੀ।
ਪੰਜ ਨਾ, ਪੰਜ ਜਾਂ ਸੱਤ ਗਾਹਾਂ ਸੁਣਾਣਾ ਪੰਜ ਚ ਹੈ।
ਅੱਛਾ, ਹੈ ਨਹੀਂ। ਅੱਛਾ ਅੱਛਾ। ਹੂੰ ਕੋਈ ਆਲੇ ਦੁਆਲੇ ਦੇ ਜਿਹੜੇ ਪਿੰਡ ਸੀਗੇ, ਇਹਨਾਂ ਦੇ ਵਿੱਚ ਵੀ ਹਿੰਦੂਆਂ, ਮੁਸਲਮਾਨਾਂ, ਸਿੱਖਾਂ ਦਾ ਆਪਸ ਦੇ ਵਿੱਚ ਪਿਆਰ ਮੁਹੱਬਤ ਸਹੀ ਸੀਗਾ?
ਠੀਕ ਤਾਂ ਵਰਤੋ,
ਇਤਫਾਕ ਠੀਕ ਸੀਗਾ ਆਪਸ 'ਚ?
ਆਪਸ ਵਿੱਚ ਕੋਈ ਲਗਬਾਜ਼ੀ ਨਹੀਂ ਸੀ।
ਅੱਛਾ।
ਜਦ ਲੋਕ ਇਹ ਜਿਹੇ ਭਲੇ ਮਾਨਸ, ਜੇ ਤਾਂ ਨੁਕਸਾਨ ਵੀ ਕਰਦਾ ਤਾਂ ਵੀ ਚੱਲ ਕੋਈ ਨਾ,
ਅੱਛਾ ਜੀ। ਅੱਛਾ।
ਐਦਾਂ ਬੰਦੇ ਸੀ। ਐ ਨਹੀਂ ਸੀ ਵੀ ਗਲ ਪੈ ਜਾਣਾ ਮਤਲਬ ਧੱਕੀ ਨਾ।
ਹੂੰ ਇੱਕ ਦੂਜੇ ਦੀ ਇੱਜ਼ਤ ਪੂਰੀ ਹੁੰਦੀ ਸੀਗੀ।
ਹਾਂਜੀ,
ਹੂੰ
ਜੇ ਤਾਂ ਚੀਜ਼ ਮੰਗ ਲਈ ਤੈਨੂੰ ਮਿਲ ਜਾਣੀ ਹੈ, ਤੇਰੇ ਕੋਲ ਹੋਣੀ ਚਾਹੀਦੀ ਹੈ, ਦੇ ਦੇਣੀ ਦੂਏ ਨੂੰ ਲੈ ਲਈ, ਕੋਈ ਗੱਲ ਨਹੀਂ।
ਅੱਛਾ ਜੀ। ਅੱਛਾ, ਸਮਾਂ ਪਹਿਲਾਂ ਵਧੀਆ ਸੀ ਕਿ ਹੁਣ ਵਧੀਆ?
ਹੁਣ ਤਾਂ ਬਹੁਤ ਵਧੀਆ ਸਮਾਂ, ਹੁਣ ਤਾਂ ਸਮਾਂ
ਅੱਛਾ। ਆਹ ਤੁਹਾਡੇ ਆੜੀ ਕਹਿੰਦੇ ਪਹਿਲਾਂ ਸਮਾਂ ਜ਼ਿਆਦਾ ਵਧੀਆ ਸੀ।
ਨਾ ਜੀ ਨਾ, ਜਦ ਤਾਂ ਲੋਕ ਭੁੱਖੇ ਮਰਦੇ ਤੇ ਕਿਆ ਸਮਾਂ ਤਾਂ ਉਹ ਜਵਾਰ ਖਾਣੀ, ਆਪ ਵੀ ਆਟਾ ਖਾਣਾ, ਹੁਣ ਚੱਕੀ ਪਰ ਤੇ ਚੱਕ ਲਿਆਉਣਾ।
ਕਈ ਲੋਕ ਕਹਿੰਦੇ ਨਹੀਂ।
ਹੁਣ ਸਮਾਂ ਵਾਧੂ ਹੈ, ਮੋਟਰਸਾਈਕਲ ਪਰ ਟੱਟੀ ਹੋਣ ਜਾਂਦੇ ਨਿਆਣੇ,
ਹੂੰ
ਚਾਹ ਪੀਣ ਜਾਣਾ, ਇੱਕ ਨੂੰ ਹੋਰ ਲੈ ਜਾਣਾ ਗੱਲ, ਜੇ ਮੈਂ ਪੀਣਾ ਚਾਹ ਇੱਕ ਹੋਰ ਲੈ ਜਾਣਾ ਗੱਲ ਮੋਟਰਸਾਈਕਲ ਪਰ, ਦੋ ਨਾ ਪੀ ਕੇ ਆਉਣੀ।
ਹੂੰ
ਹੁਣ ਇਹ ਕਰੋ, ਹੁਣ ਪੰਜਾਹ ਹਜ਼ਾਰ ਤਨਖਾਹ, ਜਦ ਚੌਨੀ ਦਿਹਾੜੀ, ਅਠਿਆਨੀ ਦਿਹਾੜੀ, ਰੁਪਈਆ ਦਿਹਾੜੀ, ਡੇਢ ਰੁਪਈਏ ਪਰ ਮੈਂ ਕਰੀ ਦਿਹਾੜੀ,
ਅੱਛਾ,
ਡੇਢ ਰੁਪਈਏ।
ਡੇਢ ਰੁਪਏ ਪਿਆ।
ਹਾਂਜੀ, ਆ ਨਹਿਰ ਪੱਟ ਹੋਈ ਜਦ ਭਾਖੜੇ ਵਾਲੀ, ਘਨੌਲੀ ਜਾਂਦੇ ਤੇ
ਹੂੰ ਠੇਕੇਦਾਰ ਕੌਣ ਸੀ?
ਠੇਕੇਦਾਰ ਤਾਂ ਬਾਹਰ ਦੇ ਬੜੇ ਬੜੇ, ਸਾਨੂੰ ਕੌਣ ਜਾਣਦਾ ਤਾ ਠੇਕੇਦਾਰਾਂ ਤਾਈਂ, ਹੋਰੇ ਮੂਹਰੇ ਬਥੇਰੇ ਸੀ।
ਅੱਛਾ। ਹੂੰ।
ਆਹੋ,
ਡੇਢ ਰੁਪਇਆ ਦਿਹਾੜੀ ਤੀ ਬਸ ਹੈ।
ਡੇਢ ਰੁਪਈਆ।
ਹੂੰ। ਸਰਪੰਚ ਸਾਹਿਬ, ਗੱਲ ਇਹ ਹੈ ਕਿ ਇਹ ਪੁਰਾਣੇ ਬਜ਼ੁਰਗ ਹੈ ਨਾ ਜੀ, ਇਹਨਾਂ ਨੇ ਸ- ਉਹ ਸਮੇਂ ਦੇ ਦੌਰਾਨ ਪੈਸਾ ਨਹੀਂ ਦੇਖਿਆ। ਇਹਨਾਂ ਨੂੰ ਆਹ ਤਰੱਕੀ ਜਿਹੜੀ ਹੈ ਨਾ ਬੜੀ ਵਧੀਆ ਲੱਗਦੀ ਹੈ। ਕਈ ਬਜ਼ੁਰਗ ਇਸ ਗੱਲ ਨੂੰ ਇਹ ਕਹਿੰਦੇ ਆ ਕਿ ਨਹੀਂ ਜੀ, ਇਹ ਤਰੱਕੀ ਜਿਹੜੀ ਹੈ ਉਹ ਨਹੀਂ ਹੈ ਜਿਹੜੀ ਮਤਲਬ ਪਹਿਲਾਂ ਸਾਦਗੀ ਹੁੰਦੀ ਸੀਗੀ।
ਹੁਣ ਆਰਾਮਦਾਰੀ ਜ਼ਿਆਦਾ ਹੈ।
ਹੂੰ।
ਕੁੜੀਆਂ ਨੇ ਸਕੂਲ ਨੂੰ ਜਾਣਾ, ਚਾਹੇ ਦੋ ਬੈਠੇ ਤਿੰਨ ਬੈਠੇ, ਸਕੂਟਰੀ 'ਤੇ ਜਾਣਾ।
ਹੂੰ।
ਕਿੱਥੇ ਬੇਲਾ ਹੈ, ਬੇਲਾ ਬਰਾਮਪੁਰ ਬੇਟ ਦਾ, ਉੱਥੇ ਤੇ ਮੇਰਾ ਸਾਲਾ ਰੋਪੜ ਪੜ੍ਹਨ ਆਉਂਦਾ ਰਿਹਾ ਤੁਰ ਕੇ ਉਰਦੂ।
ਜੀ। ਜੀ। ਹੂੰ। ਉਰਦੂ।
ਦਸ ਪਾਸ ਕਰੀਆਂ, ਸ਼ਿਮਲਾ ਭਰਤੀ ਹੋ ਗਿਆ।
ਕੀ ਨਾਮ ਸੀ ਤੁਹਾਡੇ ਸਾਲੇ ਦਾ?
ਬਲਵਿੰਦਰ ਸਿੰਘ ਚਟਾਣਾ।
ਅੱਛਾ, ਬੇਲੇ ਤੋਂ ਆਉਂਦੇ ਸੀਗੇ ਰੋਪੜ।
ਤੁਰ ਕੇ ਆਉਣਾ, ਤੁਰ ਕੇ ਮੁੜ ਕੇ ਜਾਣਾ, ਕੋਈ ਸਾਈਕਲ ਨਹੀਂ, ਕੋਈ ਗੱਡੀ ਨਹੀਂ, ਕੋਈ ਮੋਟਰ ਨਹੀਂ।
ਹੂੰ।
ਬਸ ਉਂਗਲੀ ਫੜਨੀ ਇੱਕ ਦੂਏ ਨੇ, ਚਲੋ ਬਈ ਸਾਜਰੇ ਤੋਰ ਦੇਣੇ, ਇੱਧਰ ਛੁੱਟੀ ਹੋਈ, ਚੱਲ ਭਾਈ ਜਾਓ।
ਰੋਪੜ 'ਚ ਕਿਹੜੇ ਸਕੂਲ ਜਾਂਦੇ ਸੀ? ਉਰਦੂ ਦਾ ਸਕੂਲ ਸੀਗਾ ਰੋਪੜ 'ਚ?
ਨਹੀਂ, ਹੁਣ ਆ ਹੁਣ ਹੀ ਤਾਂ ਹੀ ਪੜ੍ਹੇ ਹੈ।
ਹੂੰ। ਨਹੀਂ, ਕੋਈ ਜਾਣਕਾਰੀ ਹੈ ਵੀ ਕਿੱਥੇ ਕੁ ਸੀਗਾ ਸਕੂਲ?
ਨਹੀਂ ਨਹੀਂ, ਇੰਨਾ ਨਹੀਂ ਪਤਾ। ਰੋਪੜ ਤਾਂ ਬਦਲ ਗਿਆ ਕਈ ਵਾਰ, ਟੱਕ ਥੱਲ ਹੋ ਲਿਆ।
ਹੂੰ।
ਰੋਪੜ ਵਿੱਚ ਕਈ ਵਾਰ ਢਹਿ ਲਿਆ, ਕਈ ਵਾਰ।
ਹੂੰ। ਸਰਦਾਰ ਜੀ ਸ਼ੇਰ ਸਿੰਘ ਜੀ ਕਹਿੰਦੇ ਕਿ ਰੋਪੜ ਦਾ ਸਕੂਲ ਪਹਾੜੀ ਦੇ ਉੱਤੇ ਹੁੰਦਾ ਸੀ। ਇਹ ਇਸਲਾਮੀਆ ਸਕੂਲ ਪਹਾੜੀ ਦੇ ਉੱਤੇ ਹੁੰਦਾ ਸੀ ਰੋਪੜ 'ਚ, ਟਿੱਬੀ ਦੇ ਉੱਤੇ।
ਹੈ ਜੀ। ਟਿੱਬੀ ਦੇ ਉੱਪਰ ਤਾਂ ਇੱਕ ਕਮਰਾ ਜਿਹਾ ਬਣਿਆ ਜਿੱਥੇ ਨਹਿਰ ਜਾਂਦੀ ਆ।
ਅੱਛਾ।
ਉਹ ਜਾਂ ਨਹਿਰ ਆਈ ਹੈ ਜਾਂ ਪੱਟਿਆ ਗਿਆ।
ਨਹੀਂ, ਸਕੂਲ ਰੋਪੜ ਕਹਿੰਦਾ ਸ਼ਹਿਰ ਦੇ ਵਿੱਚ ਟਿੱਬੀ ਦੇ ਉੱਤੇ ਸਕੂਲ ਹੁੰਦਾ ਸੀਗਾ, ਇਸਲਾਮੀਆ ਸਕੂਲ। ਹੈ ਕੋਈ ਪਤਾ ਤੁਹਾਨੂੰ?
ਨਹੀਂ, ਮੈਂ ਨਹੀਂ ਦੇਖਿਆ।
ਇਹਨਾਂ ਨੂੰ ਪਤਾ ਹੋਊ, ਤਾਇਆ ਜੀ ਉੱਥੇ ਰਹਿੰਦੇ ਤੇ ਰੋਪੜ ਰਹੇ।
ਹੂੰ। ਕੌਣ ਜੀ?
ਤਾਇਆ ਜੀ ਕਾਫੀ ਦੇਰ
ਰੋਪੜ 'ਚ ਸਕੂਲ ਦੋ ਸੰਤਾਲੀ ਤੋਂ ਲੈ ਕੇ ਆ, ਪਹਿਲਾਂ ਵੀ ਹੋ ਸਕਦੇ ਆ।
ਜੀ। ਹੂੰ।
ਇੱਕ ਸਕੂਲ ਪਬਲਿਕ ਆ,
ਹੂੰ।
ਇਹ ਤਾਂ ਹੁਣ ਦੇ ਸਕੂਲ ਹੈ,
ਇੱਕ ਸਕੂਲ ਗਾਂਧੀ ਕਹਿੰਦੇ, ਪਤਾ ਨਹੀਂ ਕਿਆ ਕਹਿੰਦੇ।
ਨਹੀਂ, ਉਹ ਸਕੂਲ ਤਾਂ ਬਾਅਦ ਦੀ ਗੱਲ ਹੈ।
ਇੱਕ ਇੱਕ ਸਕੂਲ ਪਬਲਿਕ, ਇੱਕ ਖਾ- ਸਕੂਲ ਖਾਲਸਾ ਕਹਿੰਦੇ, ਪਤਾ ਨਹੀਂ ਕਿਆ ਕਹਿੰਦੇ ਆ।
ਨਹੀਂ ਨਹੀਂ, ਉਹ ਨਹੀਂ, ਆਪਾਂ ਪਹਿਲੇ ਸਕੂਲਾਂ ਦੀ ਗੱਲ ਕਰਦੇ ਹਾਂ।
ਪੜ੍ਹਦੇ ਤੇ ਜੇ ਸਕੂਲ ਹੋਣੇ ਤਾਂ ਹੀ ਪੜ੍ਹਦੇ ਤੇ।
ਹੂੰ।
ਉਹ ਉਰਦੂ ਦੀ ਪੜ੍ਹਾਈ ਸੀ।
ਜੀ। ਸਿਹਤ ਠੀਕ ਹੈ ਤੁਹਾਡੀ? ਸਿਹਤ ਠੀਕ ਹੈ?
ਸਿਹਤ ਕਈ ਵਾਰੀ ਬਰੋਲਾ ਜਿਹਾ ਆਉਂਦਾ, ਜਗਨ ਕਹਿੰਦੇ ਘਟਦਾ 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 ਵੱਧਦਾ।
ਬਲੱਡ।
ਹਾਂ,
ਅੱਛਾ।
ਥੋੜ੍ਹਾ ਦੋ ਚਾਰ ਮਿੰਟ, ਇੱਕ ਮਿੰਟ, ਦੋ ਮਿੰਟ।
ਕਿੰਨੇ ਵਜੇ ਉੱਠਦੇ ਸਵੇਰੇ?
ਸਵੇਰੇ ਤਾਂ ਮੈਂ ਚਾਰ ਵਜੇ ਤੋਂ ਪਹਿਲਾਂ ਉੱਠਿਆ ਹੁੰਦਾ।
ਅੱਛਾ।
ਛੇ ਵਜੇ ਚਾਹ ਪੀ ਲਈ ਦੀ ਹੈ।
ਚਾਰ ਤੋਂ ਛੇ ਚ ਕਿਆ ਕਰਦੇ ਫਿਰ ਤੁਸੀਂ?
ਕਿਆ ਕਰਨਾ, ਪਏ ਆ ਮੰਜੇ 'ਤੇ ਲੁਕੇ ਵੇ।
ਅੱਛਾ।
ਪਾਲੇ ਤੇ ਡਰਦੇ।
ਪੂਜਾ ਪਾਠ?
ਪੂਜਾ ਪਾਠ ਦਿਨ ਚੜ੍ਹਾ ਜਾਈਦਾ ਗੁਰਦੁਆਰਾ, ਮੱਥਾ ਟੇਕ ਆਈਦਾ ਬਸ। ਹੱਥ ਮੂੰਹ ਧੋ ਕੇ ਗੁਰਦੁਆਰੇ ਜਾਣਾ, ਬਾਹਰ ਖੜ੍ਹ ਕੇ ਨਾਨਕ ਨਾਮ ਚੜ੍ਹਦੀ ਕਲਾ ਤੇਰੇ ਭਾਣੇ ਸਰਬੱਤ ਦਾ ਭਲਾ।
ਹੂੰ। ਸਰਬੱਤ ਦਾ ਭਲਾ।
ਬਾਜਾਂ ਵਾਲੀ ਸਰਕਾਰ ਨੀਲੇ ਦਾ ਸਵਾਰ, ਕਲਗੀਆਂ ਵਾਲਾ ਤੇਰੀਆਂ ਰੀਸਾਂ ਕਿਹਨੇ ਕਰਨੀਆਂ।
ਹੂੰ।
ਗਰੀਬਾਂ ਦੇ ਕਾਜੇ ਸਵਾਰਦਾ ਰਾਮ, ਸਭ ਤੋਂ ਵੱਡਾ ਰਾਮ ਹੈ ਰਾਮ। ਜੈ ਸੀਤਾ ਰਾਮ, ਜੈ ਸੀਤਾ ਰਾਮ, ਬਸ।
ਹੂੰ।
ਆਉਂਦੇ ਆਉਂਦੇ ਜੈ ਮਾਤਾ, ਜੈ ਮਾਤਾ, ਬਸ।
ਸਾਰਿਆਂ ਦਾ ਨਾਂ ਲੈ ਲੈਂਦੇ ਹੈ।
ਜੀ ਜੀ ਯਾਦ ਆਈ ਜਾਂਦਾ।
ਤੁਹਾਨੂੰ ਆਪਣੇ ਬਚਪਨ ਦੇ ਕੋਈ ਆੜੀ ਨਾਂ ਯਾਦ ਹੈ ਜਿਨ੍ਹਾਂ ਨਾਲ ਖੇਲਦੇ ਸੀ ਤੁਸੀਂ?
ਨਾ ਬਸ।
ਕਿਸੇ ਦਾ ਤਾਂ ਯਾਦ ਹੋਣਾ।
ਆਇਆ ਖੇਡਦਾ ਤਾਂ ਕਬੱਡੀ।
ਅੱਛਾ, ਇਹ ਤਾਂ ਹੋ ਗਏ ਸ਼ੇਰ ਸਿੰਘ ਜੀ।
ਹੋਰ ਇੱਕ ਰਾਮ, ਇੱਕ ਦੇਵ ਤੇ ਇੱਕ ਮੇਰਾ ਨਾਮ ਆ ਰਾਸੀਆ, ਇੱਕ ਭੂਰਾ ਸਿੰਘ, ਇਹ ਵੀ ਖੇਡਦੇ ਖੂਡਦੇ ਬਸ।
ਹੂੰ। ਜੀ। ਹੂੰ। ਕੌਡੀ ਖੇਲ ਲੈਂਦੇ ਸੀ? ਖਿਲਾਈਏ ਤੁਹਾਨੂੰ ਅੱਜ ਕੌਡੀ ਦੋਹਾਂ ਨੂੰ?
ਨਾ, ਹੁਣ ਨਹੀਂ ਖੇਡਣਾ, ਗਿਰ ਜੂਗੇ।
ਨਹੀਂ ਨਹੀਂ, ਇੱਕ ਇੱਕ ਥੋੜ੍ਹਾ ਜਿਹਾ ਕਰਕੇ ਦੇਖਦੇ ਹਾਂ ਜਲਵਾ।
ਨਾ, ਕਬੱਡੀ ਖੇਡ ਕੇ ਗਿਰਨਾ, ਮੈਂ ਤਾਂ ਇੱਥੇ ਗਿਰ ਜਾਂਦਾ, ਕੁਰਸੀ ਨਹੀਂ ਚੱਕ ਹੁੰਦੀ।
ਇਹ ਤਾਂ ਕਹਿੰਦੇ ਤਿਆਰ ਐ ਮੈਂ, ਇਹ ਤਾਂ ਸਾਈਕਲ ਚਲਾਈ ਜਾਂਦੇ।
ਜਦ ਪਤਾ ਲੱਗਣਾ ਨਾ ਸਾਈਕਲ ਪਰ ਚੱਕ ਕੇ ਲਿਆਉਣਾ ਵੀ ਗਿਰਿਆ ਪਿਆ।
ਲੈ
ਸਾਨੂੰ ਪਹਿਲਾਂ ਮੇਰੇ ਪੋਤੇ ਨੇ ਉਠਾ ਦਿੱਤਾ, ਕਹਿੰਦੇ ਵੀ ਸਾਈਕਲ ਬੰਦ ਹੈ, ਤੈਨੂੰ ਬਾਹਰ ਜਾਣਾ ਬੰਦ ਹੈ, ਘਰਾਂ ਰਹਿ, ਪ੍ਰਸ਼ਾਦਾ ਛਕੋ ਬਸ।
ਆਹ ਤਾਂ ਕਹਿੰਦੇ ਮੈਂ ਸਾਈਕਲ ਨਾ ਚਲਾਵਾਂ ਤਾਂ ਗੱਲ ਨਹੀਂ ਬਣਦੀ, ਇਹ ਕਹਿੰਦੇ ਸਾਈਕਲ ਚਲਾਉਣਾ ਨਹੀਂ ਚਾਹੀਦਾ ਜੀ।
ਮੈਂ ਤਾਂ ਜੀ ਤੁਰਦਾ ਪੈਦਲ ਪਿੰਡ ਦੇ ਵਿੱਚ, ਸੜਕ ਪਰ ਤੁਰਨਾ ਬਸ, ਬੈਠ ਜਾਣਾ, ਥੱਕ ਗਿਆ ਫਿਰ ਉੱਠੋ ਤੁਰ ਪੈਣਾ।
ਅੱਛਾ। ਸੈਰ ਕਰੀ ਜਾਂਦੇ ਆ। ਹੂੰ। ਬਾਪੂ ਜੀ ਕਹਿੰਦੇ ਸਾਈਕਲ ਥੋੜ੍ਹਾ ਜਿਹਾ ਘੱਟ ਚਲਾਓ, ਤੁਹਾਨੂੰ ਇਹ ਕਹਿੰਦੇ ਆ।
ਜੇ ਗਿਰ ਗਿਆ ਕਿਹਨੇ ਚੱਕਣਾ?
ਜੇ ਸਾਈਕਲ ਚਲਾਉਣ ਤੋਂ ਘੱਟ ਗਿਆ ਮੈਂ ਖੜ੍ਹ ਜਾਣਾ।
ਹੂੰ।
ਮੈਂ ਦੌੜ ਕੇ ਵੀ ਖਾਤੇ ਤੋਂ ਡੇਢ ਮਹੀਨੇ ਇੱਕ ਦਰਿਆਪੁਰ ਸਾਡੇ ਅਖੰਡ ਪਾਠ ਕਰੇ ਦਾ ਦੁਨੀਆ ਇਕੱਠੀ ਹੋਈ ਹੋਈ ਸੀ। ਮੈਂ ਕਿਹਾ ਮੈਂ ਇਹਦੀ ਜਿੱਦ ਕਿਸੇ ਗੱਲ ਨਹੀਂ, ਮੁਕਾਬਲਾ ਕਿਸੇ ਗੱਲ ਨਹੀਂ, ਪਰ ਮੈਂ ਨੱਬੇ ਸਾਲ ਦੀ ਉਮਰ ਦੇ ਵੀ ਉੱਪਰ ਜਾ ਰਿਹਾ, ਮੈਂ ਦੌੜ ਕੇ ਦਿਖਾ ਦਿੰਦਾ।
ਅੱਛਾ। ਹੂੰ। ਅੱਛਾ।
ਦੌੜ ਕੇ ਦਿਖਾਤਾ ਦੋ ਕਿੱਲੇ।
ਹੂੰ, ਕਮਾਲ ਹੈ। ਠੀਕ ਹੈ।
ਹਿੰਮਤ ਹੈ, ਕੰਡਾ ਹੈ।
ਨਹੀਂ ਹਿੰਮਤ। ਹੂੰ।
ਸਨ ਸੰਤਾਲੀ ਤੋਂ ਚਾਲੀ ਤੋਂ ਲੈ ਕੇ ਸੁਣੋ, ਪਾਕਿਸਤਾਨ ਤੋਂ ਮੈਨੂੰ ਕਿਸੇ ਦਿਨ ਮੇਰੀ ਜ਼ਿੰਦਗੀ 'ਚ ਮੈਂ ਬਿਮਾਰ ਨਹੀਂ ਦੇਖਿਆ, ਬੁਖਾਰ ਨਹੀਂ, ਕੰਮ ਕਰਦਾ ਦੇਖਿਆ।
ਹੂੰ। ਜੀ।
ਜਿੰਨੇ ਕੁ ਜੋ ਗੱਲ ਆ।
ਹੂੰ। ਇਹਨਾਂ ਨੂੰ ਨਾਲ ਲੈ ਜਾਇਆ ਕਰੋ, ਸਾਈਕਲ ਤੇ ਘੁਮਾ ਲਿਆ ਕਰੋ।
ਮੈਂ ਨਹੀਂ ਚੜ੍ਹਦਾ, ਸਾਈਕਲ 'ਤੇ ਜਾਂਦਾ ਹੀ ਨਹੀਂ ਮੈਂ।
ਜਾਣਾ ਨਹੀਂ? ਅੱਛਾ।
ਛੋਲਿਆਂ ਦਾ ਸਾਗ, ਸਰ੍ਹੋਂ ਦਾ ਸਾਗ ਮਿਲਾ ਕੇ ਬਣਾਉਣਾ,
ਹੂੰ। ਛੋਲਿਆਂ ਦਾ ਸਾਗ ਤੇ ਸਰ੍ਹੋਂ ਦਾ ਸਾਗ ਮਿਲਾ ਕੇ ਬਣਾਉਣਾ। ਅੱਛਾ, ਤਾਂ ਨਵਾਂ ਸੁਣਿਆ ਮੈਂ।
ਮੱਕੀ ਦੀਆਂ ਰੋਟੀਆਂ ਵਧੀਆ ਖਾਓ ਐਨ, ਮੱਖਣੀ ਲਾ ਕੇ ਵਿੱਚ ਵਿੱਚ ਮੱਖਣੀ ਰੱਖਣੀ, ਮੱਖਣੀ ਆਮ ਸੀ,
ਅੱਛਾ। ਹੂੰ। ਅੱਛਾ।
ਘੀ ਆਮ ਤਾਂ
ਹੂੰ।
ਛੇ ਰੁਪਏ ਕਿਲੋ ਮੈਂ ਖਰੀਦਿਆ ਘੀ ਦੇਸੀ।
ਛੇ ਰੁਪਏ ਕਿੱਲੋ।
ਹਾਂਜੀ,
ਅੱਛਾ।
ਢਾਈ ਰੁਪਏ ਦਿਹਾੜੀ ਹੁੰਦੀ ਸਾਡੀ।
ਹੂੰ।
ਇਹ ਜਿਹੜੀਆਂ ਦੋ ਨਹਿਰਾਂ ਨਿਕਲੀਆਂ ਨਾ
ਜੀ।
ਹਰੀਕੇ ਪੱਤਣ 'ਤੇ, ਇੱਕ ਸਰਹੰਦ ਫਿਲਟਰ, ਇੱਕ ਰਾਜਸਥਾਨ, ਇਹ ਦੋਹਾਂ ਦਾ ਰੇਲਵੇ ਦਾ ਪੁਲ ਅਸੀਂ ਲਾਇਆ ਝਬੇਲ ਵਾਲੀ।
ਹੂੰ ਹੂੰ। ਤਾਂ ਛੋਲਿਆਂ ਦਾ ਪੱਤਿਆਂ ਦਾ ਸਾਗ ਬਣਾਉਂਦੇ ਸੀਗੇ ਪੱਤੇ?
ਕੁੰਬਲਾਂ ਤੋੜਨੀਆਂ ਉੱਪਰਲੀਆਂ, ਹਾਂ, ਨਰਮ ਨਰਮ, ਇੱਕ ਮੁੱਠੀ ਦੋ ਮੁੱਠੀਆਂ ਸਰ੍ਹੋਂ ਦੀਆਂ, ਇੱਕ ਅੱਧੀ ਮੁੱਠੀ ਸੂਹ ਦੀ, ਬੁੜੀਆਂ ਸੂਹ ਵੀ ਪਾ ਦਿੰਦੇ ਇਹਦੇ ਵਿੱਚ
ਅੱਛਾ, ਛੋਲਿਆਂ ਦੇ ਕਰੁੰਬਲਾਂ ਤੋੜ ਲੈਣੀਆਂ। ਅੱਛਾ। ਹੂੰ। ਅੱਛਾ, ਸੂੰਹ ਵੀ ਪਾ ਦੇਣੀ ਹੈ।
ਵੀ ਬੈ ਨਾ ਹੋਵੇ।
ਹੂੰ।
ਹਿੰਗ ਲਾਉਣੀ
ਹਿੰਗ ਲਾਉਣੀ ਨਾਲ। ਹੂੰ।
ਕਸ਼ਮੀਰੀ ਪੈ ਉਹ ਕਿਆ ਕਹਿੰਦਾ,
ਤੁਸੀਂ ਦੱਸੋ ਕਿਆ?
ਅਸੀਂ ਤਾਂ ਕੁਛ ਨਹੀਂ ਕਹਿੰਦੇ ਸੀ।
ਨਹੀਂ, ਸੁਣਾ ਰਹੇ ਸੀ ਕੋਈ ਪੁਰਾਣੇ ਬੰਦਿਆਂ ਦੇ ਨਾਂ।
ਨਹੀਂ, ਮੈਨੂੰ ਨਹੀਂ ਯਾਦ,
ਮੁਸਲਮਾਨਾਂ ਦੇ ਕਿਹੜੇ ਕਿਹੜੇ ਘਰ ਸੀਗੇ ਇੱਥੇ ਪੁਰਾਣੇ ਟਾਈਮ ਦੇ?
ਇੰਨਾ ਨਹੀਂ ਪਤਾ।
ਅੱਛਾ। ਸਰਪੰਚ ਸਰਪੰਚ ਪੁਰਾਣੇ?
ਨੰਬਰਦਾਰ ਹੁੰਦਾ ਤਾ, ਸਾਨੂੰ ਕੌਣ ਪਹਿਚਾਨ, ਬੱਚਿਆਂ ਨੂੰ ਕੌਣ ਪੁੱਛਦਾ ਤਾ।
ਹੂੰ। ਹੂੰ।
ਬੜਾ ਹੁੰਦਾ ਇੰਨੇ ਇੰਨੇ ਘਰ ਤੇ ਸਭ ਮੁਸਲਮਾਨ ਦੇ ਛੋਟੇ ਛੋਟੇ ਘਰ ਤੇ ਦੋ ਦੋ ਬੋਹੜ ਹੋਣੇ ਬਸ।
ਹੂੰ। ਖੇਤੀ ਕਿੱਦਾਂ ਹੁੰਦੀ ਸੀ ਪਹਿਲਾਂ?
ਖੇਤੀ ਹਲਾਂ ਗੱਲ ਬਸ, ਬਲਦਾਂ ਗੱਲ।
ਹੂੰ। ਖੂਹਾਂ 'ਚ ਪਾਣੀ?
ਪਾਣੀ ਕਿੱਥੇ ਦਾ? ਪਾਣੀ ਦਾ ਇੰਤਜ਼ਾਮ ਹੁਣ ਬਣਿਆ, ਪਹਿਲਾਂ ਪਾਣੀ ਪੂਣੀ ਕੋਈ ਨਹੀਂ ਤਾ।
ਹੂੰ।
ਮੀਂਹ ਪੈ ਗਿਆ, ਫਸਲ ਹੋ ਗਈ ਬਸ, ਇੰਨੇ ਹੋ ਗਈ ਵੱਢ ਲਈ।
ਹੂੰ।
ਕੱਖ ਡੰਗਰਾਂ ਨੇ ਖਾ ਲੈਣੇ, ਦਾਣੇ ਘਰਾਂ ਖਾ ਲੈਣੇ।
ਕੱਖ ਡੰਗਰਾਂ ਨੇ ਖਾ ਲੈਣੇ, ਦਾਣੇ ਘਰਾਂ ਖਾ ਲੈਣੇ। ਹਾਂ ਹਾਂ, ਵਧੀਆ ਗੱਲ ਹੈ। ਆਹੀ ਖੇਤੀ ਸੀ ਹੈ। ਹੂੰ। ਫਸਲਾਂ ਫੁਸਲਾਂ ਵੇਚਦੇ ਸੀ, ਦੁੱਧ ਵਗੈਰਾ ਜਾਂ ਕੁਛ?
ਕਿਆ ਕਿਸੇ ਨੇ ਵੇਚਤੀ, ਦੋ ਚਾਰ ਸੌ ਦੀ ਵੇਚ ਲਈ, ਕਿਸੇ ਨੇ ਵੇਚਤੀ, ਕਿਸੇ ਨੇ ਲੈ ਲਈ।
ਹੂੰ।
ਇੱਥੇ ਤੇ ਰੋਪੜ ਤੇ ਉਰੇ ਤੇ ਦੁੱਧ ਚੱਕ ਕੇ ਰੋਪੜ ਵੇਚ ਕੇ ਆਉਂਦੇ ਸਿਰ ਪਰ।
ਅੱਛਾ,
ਹਾਂ,
ਤੁਸੀਂ ਵੀ ਗਏ ਆ? ਹੂੰ।
ਅਸੀਂ ਜਾਣੀ ਦੇਖੇ ਜਾਂਦੇ ਪੈਦਲ, ਕੋਈ ਸਵਾਰੀ ਨਹੀਂ ਸੀ, ਪੈਦਲ ਤੁਰ ਕੇ ਜਾਣਾ, ਸਿਰ ਪਰ ਬਹੁਤ ਚੱਕਾ ਲੈ ਜਾਣਾ।
ਦੁੱਗਰੀ ਤੇ ਰੋਪੜ ਪੈਦਲ।
ਹਾਂਜੀ,
ਹੂੰ।
ਵੀਹ ਕਿਲੋ ਦੁੱਧ ਚੱਕ ਕੇ ਜਾਣਾ, ਫਿਰ ਖਾਲੀ ਮੁੜ ਆਉਣਾ। ਚੱਲ
ਹੂੰ। ਅੱਛਾ, ਠੀਕ ਹੈ। ਹੂੰ।
ਮੈਨੂੰ ਹੁਣ ਲੱਗਦੀ ਠੰਡ।
ਦੁਕਾਨਾਂ ਦੁਕਾਨਾਂ ਰੋਪੜ ਰਾਸ਼ਨ ਰੂਸ਼ਨ ਰੋਪੜ ਲੈਣ ਜਾਂਦੇ ਸੀਗੇ?
ਇੱਥੇ ਵੀ ਹੈਗੀ ਸੀ, ਪਿੰਡ ਵਿੱਚ ਵੀ ਸੀ।
ਪਿੰਡ 'ਚ ਸੀਗੀਆਂ ਦੁਕਾਨਾਂ? ਕਿਹਦੀ ਦੁਕਾਨ ਸੀ ਮਸ਼ਹੂਰ?
ਉੱਤਮ ਖੱਤਰੀ।
ਅੱਛਾ, ਉੱਤਮ ਖੱਤਰੀ।
ਹਾਂ, ਮਹੀ ਦੀ ਦੁਕਾਨ ਬੜੀ।
ਹੂੰ। ਕੱਪੜਾ ਲੱਤਾ ਕਿੱਥੋਂ ਲੈਣ ਜਾਂਦੇ ਸੀਗੇ?
ਡੀਪੂ ਹੁੰਦਾ ਤੇ।
ਅੱਛਾ, ਕੱਪੜੇ ਦੇ ਡਿਪੂ ਹੁੰਦੇ ਸੀਗੇ?
ਹਾਂਜੀ,
ਅੱਛਾ, ਕੱਪੜਾ ਡਿਪੂ ਤੇ ਮਿਲਦਾ ਸੀਗਾ, ਇਹ ਵੀ ਚੱਕਰ ਸੀਗਾ।
ਸੰਤਾਲੀ ਤੋਂ ਪਹਿਲਾਂ ਮਿਲਦਾ ਤਾ
ਅੱਛਾ।
ਡੀਪੂ, ਉਹ ਸੰਤਾਲੀ ਤੋਂ ਪਹਿਲਾਂ ਮਿਲਦਾ ਤਾ।
ਹੂੰ।
ਬਾਅਦ ਵਿੱਚ ਮਿਲਿਆ।
ਉਹਦੀ ਮੈਂ ਹਕੀਕਤ ਦੱਸ ਸਕਦਾ।
ਦੱਸੋ।
ਅੰਗਰੇਜ਼ਾਂ ਨੇ ਡੀਪੂ ਵੀ ਬੰਦ ਕਰਤੇ ਤੇ।
ਅੱਛਾ।
ਜਦ ਡੀਪੂ ਬੰਦ ਕਰੇ, ਗਾਂਧੀ ਮਹਾਤਮਾ ਜੀ ਨੇ ਕਿਹਾ ਨਰਮਾ ਪਕਾ ਬੀਜੋ।
ਹੂੰ।
ਜਿਹੜੇ ਜਲਾਹੇ ਕੱਪੜਾ ਬੁਣਦੇ ਤੇ ਉਹਨਾਂ ਦੇ ਜਲਾਹਿਆਂ ਨੇ, ਜ਼ਿਮੀਂਦਾਰਾਂ ਨੇ ਆਪਣੀਆਂ ਲੜਕੀਆਂ ਵੀ ਕੱਪੜਾ ਬੁਣਨਾ ਸਿਖਾਤੀਆਂ ਤੀਆਂ।
ਹੂੰ। ਅੱਛਾ।
ਘਰਾਂ ਖੱਡੀਆਂ ਬਣਾਓ ਬਈ, ਘਰਾਂ ਕੱਟ ਕੇ ਬਣਾ ਕੇ ਅੰਗਰੇਜ਼ਾਂ ਦੀ ਮਿੰਨਤ ਨਾ ਕਰੋ, ਆਪਣਾ ਸੂਤ ਪਾਓ।
ਹੂੰ। ਹੂੰ।
ਉਸ ਮੈਂ ਪਾਉਂਦੇ ਦੇਖੇ ਆ।
ਹੂੰ।
ਆ ਤਾਰੋ ਮੈਂ।
ਸਾਡੇ ਪਾਕਿਸਤਾਨ ਪਿੰਡ ਵਿੱਚ ਹਰ ਘਰ ਖੱਡੀ ਭਰਤੀ ਸੀ ਲੜਕੀਆਂ ਨੇ, ਪੱਟ ਕੇ ਜਲਾਹੇ ਉਹਨਾਂ ਦੇ ਗੁਰੂ ਬਣ ਗਏ ਤੇ ਕੱਪੜਾ ਘਰਾਂ ਬੁਣਦੇ ਤੇ ਉਹ ਕੱਪੜੇ ਦੇ ਝੱਗੇ ਪਜਾਮੇ ਪਾਉਂਦੇ ਤੇ ਜਿਹੜਾ ਵਧੀਆ ਕੱਪੜਾ ਲੜਕੀ ਨੂੰ ਦਿੰਦੇ ਤੇ ਵਿਆਹ ਨੂੰ, ਉਹ ਖੱਦਰ ਦਾ, ਉਹਨੂੰ ਰੇਸ਼ਮ ਲਾ ਕੇ ਬਹੁਤ ਪੈਸਿਆਂ ਦਾ, ਉਹਨੂੰ ਫੁਲਕਾਰੀ ਕਹਿੰਦੇ ਤੇ।
ਅੱਛਾ। ਹੂੰ। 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 ਹੂੰ।
ਇਹੋ ਜਿਹਾ ਵਕਤ ਮੈਂ ਦੇਖਿਆ ਵੀ ਇਕੱਲੇ ਖੱਦਰ ਗੈਲ ਵੀ ਟਾਈਮ ਕੱਟਿਆ, ਅੰਗਰੇਜ਼ਾਂ ਨੇ ਬਹੁਤ ਬੁਰੀ ਹਾਲਤ ਕਰੀ ਤੀ।
ਹੂੰ। ਅੱਛਾ, ਕੱਪੜਾ ਜਿਹੜਾ ਫਿਰ ਅ, ਡਿਪੂਆਂ ਤੇ ਮਿਲਦਾ ਸੀ, ਰਾਸ਼ਨ ਤੇ ਮਿਲਦਾ ਸੀਗਾ।
ਹਾਂ ਹਾਂ, ਉਹ ਵੀ ਬੰਦ ਕਰਤਾ ਤਾ ਮੇਰੀ ਸੋਝੀ 'ਚ।
ਹੂੰ।
ਅੰਗਰੇਜ਼ੀ ਗਾਂਧੀ ਨੇ ਘਰਾਂ ਚਰਖਿਆਂ ਗਲ ਕੱਤਣ ਲਾ ਕੇ ਘਰਾਂ ਦੇ ਕੱਪੜੇ ਆਪਣੇ ਕੱਪੜਾ ਆਪਣਾ ਬਣਾ ਕੇ ਪਾਉਣ ਲੱਗ ਗਏ ਤੇ।
ਹੂੰ। ਲਓ ਜੀ, ਕੱਪੜਾ ਡਿਪੂ ਤੇ ਮਿਲਦਾ ਸੀਗਾ, ਖੰਡ ਵੀ ਡਿਪੂ ਤੇ ਮਿਲਦੀ ਸੀ, ਸੀਮਿੰਟ ਵੀ ਡਿਪੂ ਤੇ ਮਿਲਦਾ ਸੀਗਾ। ਆ ਵੀ ਸਮਾਂ ਦੇਖਿਆ। ਬਾਕੀ ਤੁਸੀਂ ਕੀ ਕੁਝ ਦੇਖਿਆ, ਟੈਲੀਫੋਨ ਕਿਸ ਤਰ੍ਹਾਂ ਲੱਗਦੇ ਸੀਗੇ ਪੁਰਾਣੇ ਸਮੇਂ ਦੇ ਵਿੱਚ ਔਰ ਕਿੰਨੀ ਮੁਸ਼ਕਲ ਹੁੰਦੀ ਸੀ। ਅੱਜ ਕੱਲ੍ਹ ਅਸੀਂ ਹੱਥਾਂ ਦੇ ਵਿੱਚ ਮੋਬਾਈਲ ਫੜੀ ਫਿਰਦੇ ਹਾਂ ਔਰ ਉਸ ਦੌਰ ਤੋਂ ਜਦੋਂ ਰੇਡੀਓ ਤੋਂ ਟੈਲੀਵਿਜ਼ਨ, ਟੈਲੀਵਿਜ਼ਨ ਤੋਂ L E D, L C D ਅਤੇ ਓ ਟੀ ਟੀ ਤੱਕ ਪਹੁੰਚ ਗਏ ਜੀ ਅਸੀਂ। ਕਰਿਓ ਤੁਸੀਂ ਇਹਨਾਂ ਗੱਲਾਂ ਦੇ ਉੱਤੇ ਕਮੈਂਟ। ਦੁੱਗਰੀ ਪਿੰਡ ਦੇ ਵਿੱਚ ਬੈਠੇ ਹਾਂ, ਸਰਦਾਰ ਸ਼ੇਰ ਸਿੰਘ ਜੀ ਦੇ ਨਾਲ ਵੀ ਅਸੀਂ ਗੱਲਾਂ ਬਾਤਾਂ ਕੀਤੀਆਂ ਔਰ ਇਹਨਾਂ ਦੇ ਮਿੱਤਰ ਭੂਰਾ ਸਿੰਘ ਜੀ, ਜਿਹੜੇ ਕਿ ਇੱਥੋਂ ਦੇ ਹੀ ਰਹਿਣ ਵਾਲੇ ਪੁਰਾਣੇ ਦੁੱਗਰੀ ਦੇ ਵਸਨੀਕ ਹੈ।
ਇਹਨਾਂ ਦੋਨਾਂ ਬਜ਼ੁਰਗਾਂ ਦੇ ਨਾਲ ਅਸੀਂ ਗੱਲਾਂ ਬਾਤਾਂ ਕਰਨ ਦੀ ਕੋਸ਼ਿਸ਼ ਕੀਤੀ ਹੈ। ਦੇਖੋ, ਸਾਡਾ ਮਕਸਦ ਵੀਡੀਓ ਬਣਾਉਣਾ ਤਾਂ ਚਲੋ ਹੈ, ਅਸੀਂ ਤੁਹਾਡੇ ਰੂਬਰੂ ਕਰਾਉਂਦੇ ਹਾਂ। ਸਾਡਾ ਮਕਸਦ ਇਹ ਵੀ ਹੈ ਕਿ ਇਹਨਾਂ ਦੇ ਕੋਲ ਜਾਈਏ ਤੇ ਇਹਨਾਂ ਦੇ ਨਾਲ ਸਮਾਂ ਬਤੀਤ ਕਰੀਏ, ਆਪ ਵੀ ਆਨੰਦ ਮਹਿਸੂਸ ਕਰੀਏ ਤੇ ਇਹਨਾਂ ਦਾ ਵੀ ਐਂਟਰਟੇਨਮੈਂਟ ਹੋਣੀ ਚਾਹੀਦੀ ਹੈ। ਇਸ ਕਰਕੇ ਅਸੀਂ ਬਜ਼ੁਰਗਾਂ ਨੂੰ ਮਿਲਦੇ ਹਾਂ, ਵੀਡੀਓਜ਼ ਬਣਾਉਂਦੇ ਹਾਂ। ਕਿੱਦਾਂ ਦੀਆਂ ਲੱਗਦੀਆਂ ਤੁਹਾਨੂੰ ਸਾਡੀਆਂ ਵੀਡੀਓਜ਼, ਕਿੱਦਾਂ ਦੀਆਂ ਲੱਗਦੀਆਂ ਗੱਲਾਂ ਬਾਤਾਂ, ਜ਼ਰੂਰ ਕਮੈਂਟ ਕਰਿਓ। ਹਾਂ, ਜੇ ਚੈਨਲ ਤੇ ਪਹਿਲੀ ਵਾਰ ਆਏ ਹੋ ਤਾਂ ਚੈਨਲ ਸਬਸਕ੍ਰਾਈਬ ਕਰ ਲਿਓ, ਬੈਲ ਆਈਕਨ ਦਬਾ ਦਿਓ ਤਾਂ ਜੋ ਤੁਹਾਨੂੰ ਨੋਟੀਫਿਕੇਸ਼ਨਸ ਪਹੁੰਚਦੀਆਂ ਰਹਿਣ। ਧੰਨਵਾਦ, ਸ਼ੁਕਰੀਆ, ਮਿਹਰਬਾਨੀ।